ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿਮਰਨ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ, ਜੋ ਕਿ ਵਿਆਹ ਤੋਂ ਬਾਅਦ ਉਸ ਦੀ ਕੋਈ ਫੋਟੋ, ਕੋਈ ਵੀਡੀਓ ਸਾਂਝੀ ਨਹੀਂ ਸੀ ਕੀਤੀ ਗਈ, ਹੈ ਨਾ? ਪਰ ਆਪਾਂ ਤੁਹਾਨੂੰ ਦੱਸ ਦਈਏ ਕਿ ਸਿਮਰਨ ਨੇ ਵੀ ਆਪਣਾ ਚੈਨਲ ਬਣਾ ਲਿਆ ਤੇ ਉਹ ਵੀ ਹੁਣ ਵਲੌਗਿੰਗ ਸਟਾਰਟ ਕਰੇਗੀ, ਠੀਕ ਹੈ ਜੀ। ਤੇ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਸਾਡਾ ਪੰਜਾਬ ਟੀਵੀ ਵਾਲੇ ਵਿੱਕੀ ਕਮਲਵੀਰ ਹੋਰਾਂ ਨੇ ਆਪਾਂ ਨੂੰ ਸਿਮਰਨ ਦੇ ਨਾਲ ਮਿਲਾਇਆ ਸੀਗਾ, ਹਨਾ? ਤੇ ਬਹੁਤ ਸਾਰੇ ਲੋਕ ਉਸ ਦੇ ਬਾਰੇ ਜਾਣਨ ਦੀ ਬਹੁਤ ਕੋਸ਼ਿਸ਼ ਕਰ ਰਹੇ ਸੀ, ਹਨਾ? ਵਿਆਹ ਦੀਆਂ ਲਾਸਟ ਹਿੰਮਤ ਐਨ ਜੀ ਅੰਮ੍ਰਿਤਸਰ ਵਾਲਿਆਂ ਨੇ ਉਹਨਾਂ ਦੇ ਵਲੌਗ ਪਾਏ ਸੀ, ਉਸ ਤੋਂ ਬਾਅਦ ਇਸ ਦੀ ਕੋਈ, ਸਿਮਰਨ ਦੀ ਕੋਈ ਫੋਟੋ ਵੀਡੀਓ ਸਾਂਝੀ ਨਹੀਂ ਕੀਤੀ ਗਈ, ਹੈ ਨਾ, ਕਿਸੇ ਵੀ ਚੈਨਲ ਤੋਂ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਸਿਮਰਨ ਦੇ ਵਿਆਹ ਵਾਲੀ ਵੀਡੀਓ ਸਾਹਮਣੇ ਆਈ ਹੈ ਕਿ ਉਸ ਨੂੰ ਸਹੁਰਿਆਂ ਨੂੰ ਕਿੰਨਾ ਚਾਅ ਵਾ, ਹਨਾ, ਜਾ ਕੇ ਉਹਨਾਂ ਨੇ ਡੀਜੇ ਲਾਏ ਆ ਤੇ ਸਿਮਰਨ ਨੇ ਵੀ ਖੂਬ ਡਾਂਸ ਕੀਤਾ, ਹਨਾ। ਕੁੜੀ ਇਹ ਖੁੱਲ੍ਹ ਕੇ ਉਦੋਂ ਹੀ ਨੱਚ ਸਕਦੀ ਹੈ ਜਦੋਂ ਉਸ ਨੂੰ ਉਸ ਦੀ ਸਹੁਰਾ ਫੈਮਿਲੀ ਵਧੀਆ ਮਿਲੀ ਹੋਵੇ, ਹੈ ਨਾ? ਸੋ ਬਹੁਤ ਹੀ ਕਰਮਾਂ ਵਾਲੀ ਹੈ ਸਿਮਰਨ ਕਿ ਉਸ ਨੂੰ ਇੰਨਾ ਵਧੀਆ ਉਸ ਦਾ ਹਸਬੈਂਡ ਮਿਲਿਆ, ਹੈ ਨਾ, ਜੋ ਕਿ ਬਹੁਤ ਕੇਅਰਿੰਗ ਕਰਦਾ ਵਾ, ਹੈ ਨਾ, ਕੇਅਰ ਕਰਦਾ ਵਾ ਤੇ ਪੂਰੀ ਫੈਮਿਲੀ ਉਸ ਨੂੰ ਸਪੋਰਟ ਕਰਦੀ ਆ, ਹੈ ਨਾ। ਇੱਕ ਕੁੜੀ ਦੀ ਜ਼ਿੰਦਗੀ ਉਦੋਂ ਵਧੀਆ ਮੰਨੀ ਜਾਂਦੀ ਹੈ ਜਦੋਂ ਉਸ ਨੂੰ ਸਹੁਰੇ ਘਰ ਵੱਲੋਂ ਕੋਈ ਦਿੱਕਤ ਨਾ ਹੋਵੇ, ਹੈ ਨਾ। ਸੋ ਸਿਮਰਨ ਦੀ ਸਹੁਰਾ ਫੈਮਿਲੀ ਬਹੁਤ ਹੀ ਵਧੀਆ ਨਾਈਸ ਆ ਫੈਮਿਲੀ ਆ। ਸੋ ਕਹਿੰਦੇ ਹੁੰਦੇ ਆ ਨਾ ਕਿ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਖੰਭ ਨਹੀਂ ਹੁੰਦੇ ਕੁੜੀਆਂ ਦੇ, ਤੇ ਇਹ ਉਹੀ ਗੱਲ ਆ ਕਿ ਕਈ ਕੁੜੀਆਂ ਨਾ ਖੰਭ ਹੀ ਉਹਨਾਂ ਦੇ ਘਰ ਵਾਲੇ ਲਾਉਂਦੇ ਆ, ਹਨਾ। ਕਈ ਕੁੜੀਆਂ ਇੱਦਾਂ ਦੀਆਂ ਵਾ ਕਿ ਉਹਨਾਂ ਨੂੰ ਜਿਹੜੇ ਖੰਭ ਹੀ ਆ ਨਾ, ਉਹ ਉਹਨਾਂ ਦੇ ਘਰ ਵਾਲੇ ਵਿਆਹ ਤੋਂ ਬਾਅਦ ਹੀ ਲੱਗਦੇ ਆ, ਕਿਉਂਕਿ ਪਿੱਛੇ ਘਰ ਵਿੱਚ ਹੀ ਕੁੜੀਆਂ ਨੂੰ ਕਿਹਾ ਜਾਂਦਾ ਕਿ ਜੋ ਕੁਛ ਕਰਨਾ ਸਹੁਰੇ ਘਰ ਕਰੀਂ। ਤੇ ਸਿਮਰਨ ਦਾ ਆਪਾਂ ਨੂੰ ਪਤਾ ਹੀ ਹੈ ਕਿ ਹੈ ਨਾ ਕਿ ਸਿਮਰਨ ਦੀ ਮੰਮੀ ਪਾਪਾ ਹੈ ਨਹੀਂ ਸੀਗੇ ਜੋ ਕਿ ਉਸ ਨੂੰ ਮਤਲਬ ਕਿ ਇਜਾਜ਼ਤ ਵੀ ਦੇ ਸਕਣ, ਹੈ ਨਾ। ਸੋ ਉਸ ਦੀਆਂ ਰੀਝਾਂ ਅਧੂਰੇ ਚਾਅ ਵਿੱਚ ਹੀ ਸੀਗੇ। ਸੋ ਉਸ ਨੂੰ ਹਮਸਫਰ ਇੱਦਾਂ ਦਾ ਇੰਨਾ ਵਧੀਆ ਕੇਅਰਿੰਗ ਮਿਲਿਆ ਵਾ, ਸਮਝਣ ਵਾਲਾ ਮਿਲਿਆ ਵਾ ਕਿ ਹੁਣ ਸਿਮਰਨ ਦੇ ਸਾਰੇ ਚਾਅ ਪੂਰੇ ਹੋ ਰਹੇ ਆ, ਹੈ ਨਾ। ਸੋ ਉਸਨੇ ਵਲੋਗਿੰਗ ਵੀ ਸਟਾਰਟ ਕੀਤੀ ਆ, ਉਹ ਵੀਡੀਓ ਵੀ ਅਪਲੋਡ ਕਰਦੀ ਹੁੰਦੀ ਆ। ਆਪਾਂ ਤੁਹਾਡੇ ਨਾਲ ਜਲਦੀ ਹੀ ਉਹਦਾ ਚੈਨਲ ਵੀ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਸੋ ਸਾਰੇ ਜਾਣੇ ਉਸ ਨੂੰ ਬਲੈਸਿੰਗ ਦਿਓ, ਹਨਾ, ਉਸ ਦਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਹੀ ਫੁੱਲ ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਆ, ਹਨਾ। ਕਿਉਂਕਿ ਜਦੋਂ ਕੋਈ ਵੀ ਨਵਾਂ ਕੰਮ ਸਟਾਰਟ ਕਰਦਾ, ਸਾਰਿਆਂ ਨੂੰ ਇੱਦਾਂ ਹੁੰਦਾ ਕਿ ਸਾਨੂੰ ਵਧੀਆ ਰਿਸਪੋਂਸ ਮਿਲੇ। ਤੇ ਆਪਾਂ ਸਾਰੇ ਜਾਣੇ ਸਿਮਰਨ ਨੂੰ ਜਾਣਦੇ ਹੀ ਆ, ਸਾਡਾ ਪੰਜਾਬ ਟੀਮ ਵਿੱਕੀ ਕਮਲ ਵੀਰ ਹੋਣਾ ਕਰਕੇ ਆਪਾਂ ਇਸ ਨੂੰ ਜਾਣਨ ਲੱਗੇ ਆ, ਹਨਾ। ਸੋ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਹਨਾ ਕਿ ਸਿਮਰਨ ਦੀ ਸਾਰੇ ਸਹੁਰਾ ਫੈਮਿਲੀ ਦੇਖਣਾ ਚਾਹੁੰਦੇ ਆ ਵੀ ਕਿੱਦਾਂ ਦਾ ਉਸਦਾ ਪਰਿਵਾਰ ਆ, ਹਨਾ, ਕਿੱਦਾਂ ਦਾ ਹਸਬੈਂਡ ਆ ਉਸਦਾ, ਸਾਰੇ ਦੇਖਣਾ ਹੀ ਚਾਹੁੰਦੇ ਆ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਡੇ ਨਾਲ ਸਿਮਰਨ ਦੀਆਂ ਹਰ ਨਵੀਂ ਤੋਂ ਨਵੀਆਂ ਵੀਡੀਓਜ਼, ਫੋਟੋ ਸ਼ੇਅਰ ਕਰਾਂਗੇ।